ਹਨ ਕਿ ਅੱਜ ਸਾਨੂੰ ਆਜ਼ਾਦ ਦੇਸ਼ ਸਾਡਾ 78 ਸਾਲ ਹੋ ਗਏ ਆ ਸਾਨੂੰ, 78ਵਾਂ ਸਾਡਾ ਆਜ਼ਾਦੀ ਦਾ ਦਿਵਸ ਹੈ। ਆਜ਼ਾਦ ਭਾਰਤ ਜਿਹੜਾ ਆਪਣੇ ਆਪ ਨੂੰ ਵਿਸ਼ਵ ਦਾ ਗੁਰੂ ਕਹਿਣ ਨੂੰ ਤੁਰਿਆ ਫਿਰਦਾ, ਔਰ ਉਹਦੇ ਜਿਹੜੇ ਸਿਟੀਜ਼ਨ ਨੇ, ਉਹਦੇ ਜਿਹੜੇ ਲੋਕ ਨੇ, ਜਿਹੜੇ ਦੂਜੇ ਦੇਸ਼ਾਂ ਵਿੱਚ ਵਸੇ ਹੋਏ ਨੇ, ਉਹਨਾਂ ਦੇ ਉੱਤੇ ਕਿਸ ਪ੍ਰਕਾਰ ਦੇ ਨਾਲ ਅਤਿਆਚਾਰ ਹੋ ਰਿਹਾ, ਉਹਦਾ ਨਮੂਨਾ ਰੋਜ਼ ਟੈਲੀਵਿਜ਼ਨ ਦੇ ਉੱਤੇ, ਰੋਜ਼ ਸਾਡੇ ਮੈਸੇਜ ਮੋਬਾਈਲਾਂ ਦੇ ਉੱਤੇ ਉਹ ਵੇਖਣ ਨੂੰ ਮਿਲ ਰਿਹਾ ਸੰਸਾਰ ਦੇ ਕਿਸੇ ਕੋਨੇ, ਕਿਉਂਕਿ ਇਸ ਵੇਲੇ ਪੰਜਾਬੀ ਖਾਸ ਤੌਰ ਤੇ ਔਰ ਹਿੰਦੁਸਤਾਨ ਦੇ ਸਾਰੇ ਸੂਬਿਆਂ ਦੇ ਸਾਡੇ ਵੀਰ, ਭੈਣ ਭਰਾ, ਬੱਚੇ, ਉਹ ਲਗਭਗ ਸਾਰੇ ਦੇਸ਼ਾਂ ਦੇ ਵਿੱਚ ਫੈਲੇ ਹੋਏ ਆ। ਤੇ ਜੇ ਸਾਡੇ ਗੁਆਂਢੀ ਦੇਸ਼ਾਂ ਦੇ ਵਿੱਚ ਸਾਡਾ ਐਡਾ ਬੁਰਾ ਹਾਲ ਹੋ ਸਕਦਾ, ਤੇ ਜੇ ਕਿਤੇ ਬਾਹਰਲੇ ਦੂਰ ਦੇ ਸਮੁੰਦਰੋਂ ਪਾਰ ਜਿਹੜੇ ਬੈਠੇ ਨੇ, ਜੇ ਕਿਤੇ ਉਹਨਾਂ ਨੇ ਇਹੋ ਜਿਹੀ ਅੱਤ ਚੁੱਕ ਲਈ ਤੇ ਫਿਰ ਸਾਡਾ ਕੀ ਬਣਨਾ? ਧਿਆਨ ਦੀ ਲੋੜ ਆ। ਆਜ਼ਾਦੀ ਬਾਰੇ ਹੋਰ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਇੱਕ ਰੋਸ ਵੀ ਅਸੀਂ ਸਾਰੇ, ਕੋਈ 70 ਸਾਲ ਦਾ, ਕੋਈ 80 ਸਾਲ ਦਾ, ਕੋਈ 65 ਸਾਲ ਦਾ, ਕੋਈ 90 ਸਾਲ ਦਾ, ਅਸੀਂ ਬੈਠੇ ਆ। ਤੇ ਸ਼ਰਮ ਵਾਲੀ ਗੱਲ ਹੈ ਕਿ ਸਾਡੇ ਜੋ ਹੁਕਮਰਾਨ ਨੇ, ਇਹ ਸਾਡੇ ਹੀ ਹੱਕ ਪਿਛਲੇ 8-7 ਸਾਲਾਂ ਤੋਂ ਲੱਖਾਂ ਰੁਪਏ ਸਾਡੇ ਨੱਪ ਕੇ ਬੈਠੇ ਹੋਏ ਆ। ਉਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ ਵੀ ਸਾਡੇ ਜੋ 2016 ਤੋਂ ਲੈ ਕੇ ਸਕੇਲਾਂ ਦਾ ਜੋ ਸਾਡਾ ਬਕਾਇਆ ਬਣਦਾ ਉਹ ਵੀ ਨੱਪਿਆ, ਜੋ ਸਾਡਾ ਡੀਏ ਉਹ ਵੀ ਨੱਪਿਆ, ਸਾਨੂੰ ਕੋਈ ਵਿਆਜ ਨਹੀਂ। ਕਿ ਜੇ ਤੁਸੀਂ ਕੱਖ ਨਹੀਂ ਕਰ ਸਕਦੇ, ਸੀਡੀਐਸ 'ਚ ਪਾ ਦਿਓ, ਸਾਨੂੰ ਵਿਆਜ ਤੇ ਘੱਟ ਤੋਂ ਘੱਟ ਮਿਲੇ। ਕਿੰਨੇ ਸੱਜਣ ਸਾਡੇ ਮਰ ਚੁੱਕੇ ਆ, ਕਿੰਨੇ ਸਾਡੇ ਜਾ ਚੁੱਕੇ ਆ। ਅਸੀਂ ਉਸ ਪੈਸੇ ਨੂੰ ਕੀ ਕਰਨਾ ਜਿਹੜਾ ਅਸੀਂ ਆਪਣੀ ਬਿਮਾਰੀ ਤੇ ਖਰਚ ਨਹੀਂ ਕਰ ਸਕਦੇ, ਆਪਣੇ ਬੱਚਿਆਂ ਵਾਸਤੇ ਅਸੀਂ ਖਰਚ ਨਹੀਂ ਕਰ ਸਕਦੇ? ਸਾਡਾ ਰੁਪਈਆ ਲੈ ਕੇ ਤੁਸੀਂ ਨਹਿਰਾਂ ਬਣਾਈ ਜਾਓ, ਸਾਡਾ ਰੁਪਈਆ ਲੈ ਕੇ ਤੁਸੀਂ ਸੜਕਾਂ ਬਣਾਈ ਜਾਓ। ਇਹਨੋਂ ਵੱਡੀ ਸ਼ਰਮ ਵਾਲੀ ਗੱਲ ਜਿਹੜੀ ਆ, ਉਹ ਸਾਡੇ ਜਿਹੜੇ ਇਸ ਵੇਲੇ ਰਾਜ ਕਰਨ ਵਾਲੇ ਲੋਕ ਨੇ, ਉਹਨਾਂ ਵਾਸਤੇ ਹੋਰ ਨਹੀਂ ਹੋ ਸਕਦੀ। ਮੈਂ ਕਹਾਂਗਾ ਪ੍ਰੈਸ ਵਾਲਿਆਂ ਨੂੰ ਵੀ ਸਾਡਾ ਇਹ ਵੀ ਬਿਆਨ ਜਿਹੜਾ ਸਟਰੋਂਗਲੀ ਉੱਥੇ ਲਾਇਆ ਜਾਵੇ। ਇਹ ਸਾਡਾ ਜਿਹੜਾ SENIOR CITIZEN FORUM ਹੈ, ਇਸ ਗੱਲ ਨੂੰ ਕੰਡੈਮ ਕਰਦਾ। ਬਾਕੀ ਵੀਰੋ, ਤੁਸੀਂ ਆਏ, ਤੁਹਾਡਾ ਧੰਨਵਾਦ ਆ। ਇੱਕ ਦੋ ਸਪੀਕਰ ਹੋਰ ਸਾਡੇ ਬੋਲਣਗੇ, ਕਿਉਂਕਿ ਸਾਡੇ ਬਹੁਤ ਸਾਰੇ ਹਸਾਉਣ ਵਾਲੇ ਬੰਦੇ ਨੇ ਜਾ ਚੁੱਕੇ ਆ, ਲੇਕਿਨ ਫਿਰ ਵੀ ਕੋਸ਼ਿਸ਼ ਕੀਤੀ ਆ ਕਿ ਸਾਡੇ ਵੀਰ ਆਉਣਗੇ। ਮੈਂ ਸਾਡੇ ਕਮਲਜੀਤ ਸਿੰਘ ਜੀ ਨੂੰ, ਐਕਸੀਅਨ ਸਾਹਿਬ ਨੂੰ ਕਹੂੰਗਾ ਕਿ ਇਸ ਸਟੇਜ ਤੇ 2 ਮਿੰਟ ਆਉਣ, ਆਪਣੇ ਵਿਚਾਰ।
ਆਪ ਸਭ ਨੂੰ ਇੰਡੀਪੈਂਡੈਂਸ ਡੇ ਦੀ ਹਾਰਦਿਕ ਵਧਾਈ, ਬਹੁਤ ਬਹੁਤ ਮਤਲਬ ਮੁਬਾਰਕਾਂ। ਤੇ ਇਸ ਦੇ ਨਾਲ ਇਹ ਆਜ਼ਾਦੀ ਸਾਨੂੰ ਜਿਹੜਾ ਪੰਜਾਬੀਆਂ ਨੂੰ ਬਹੁਤ ਕੁਰਬਾਨੀਆਂ ਦੇ ਕੇ ਹੀ ਪ੍ਰਾਪਤ ਹੋਈ ਹੈ। ਪੰਜਾਬੀਆਂ ਦਾ ਰੋਲ ਇਹਦੇ ਵਿੱਚ ਬਹੁਤ ਜ਼ਿਆਦਾ ਇਸ ਕਰਕੇ ਵੀ ਹੈ ਕਿਉਂਕਿ ਪੰਜਾਬ ਨੇ 1947 ਦੇ ਵਿੱਚ ਵੰਡ ਦਾ ਸੰਤਾਪ ਹੰਢਾਇਆ ਤੇ ਸਾਡੇ ਲੱਖਾਂ ਭੈਣ ਭਰਾ ਸ਼ਹੀਦ ਹੋ ਗਏ ਉਸ ਘੱਲੂਘਾਰੇ ਦੇ ਵਿੱਚ।
ਇਹ ਤੇ اک ਰਾਜਸੀ ਆਜ਼ਾਦੀ ਦੀ ਗੱਲ ਹੈ। ਇਸ ਤੋਂ ਇਲਾਵਾ ਜਿਹੜਾ ਸਾਨੂੰ ਆਰਥਿਕ ਆਜ਼ਾਦੀ ਉਹ ਵੀ ਚਾਹੀਦੀ ਹੈ, ਸਾਡੇ ਬੇਰੁਜ਼ਗਾਰੀ ਤੋਂ ਆਜ਼ਾਦੀ ਚਾਹੀਦੀ ਹੈ, ਸਮਾਜਿਕ ਕੁਰੀਤੀਆਂ ਤੋਂ ਆਜ਼ਾਦੀ ਚਾਹੀਦੀ ਹੈ, ਤਾਂ ਜੋ ਅਸੀਂ ਆਪਣੇ ਆਪ ਨੂੰ ਪ੍ਰਫੁੱਲਤ ਕਰ ਸਕੀਏ ਤੇ ਕੱਲ੍ਹ ਨੂੰ ਸਾਡਾ ਵੀ ਦੇਸ਼ ਜਿਹੜਾ ਬੰਗਲਾਦੇਸ਼ ਵਾਲੇ ਲਾਈਨ ਵੱਲ ਨਾ ਚੱਲ ਪਵੇ। ਇਸ ਗੱਲ ਤੋਂ ਜਿਹੜਾ ਸਾਨੂੰ ਸੁਚੇਤ ਰਹਿਣਾ ਚਾਹੀਦਾ ਤੇ ਸਾਡੀਆਂ ਸਰਕਾਰਾਂ ਨੂੰ ਆਗਾਹ ਕਰਦੇ ਰਹਿਣਾ ਚਾਹੀਦਾ। ਮੈਂ ਇੱਕ ਵਾਰੀ ਫੇਰ ਸਾਰੇ ਆਪਣੇ ਦੋਸਤਾਂ ਨੂੰ, ਪਰਿਵਾਰ, ਸਾਰੇ ਸੀਨੀਅਰ ਸਿਟੀਜ਼ਨ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਇਹ ਮਤਲਬ ਸਾਡਾ ਜਿਹੜਾ ਆਪਣਾ ਆਜ਼ਾਦੀ ਦਾ ਦਿਹਾੜਾ ਜਿਹੜਾ ਸਾਰਿਆਂ ਵਾਸਤੇ ਸੁਖਮਈ ਹੋਵੇ।
ਸਤਿ ਸ਼੍ਰੀ ਅਕਾਲ। ਅੱਜ ਆਜ਼ਾਦੀ ਦਾ ਦਿਨ ਆ ਤੇ ਸਾਰੇ ਦੇਸ਼ ਦੇ ਲੋਕੀ ਆਹ ਦਿਨ ਮਨਾ ਰਹੇ ਆ, ਪਰ ਪੰਜਾਬੀਆਂ ਵਾਸਤੇ ਕੋਈ ਇਹ ਖੁਸ਼ੀ ਵਾਲੀ ਗੱਲ ਨਹੀਂ ਹੈਗੀ ਐਡੀ ਹੈਗੀ, ਕਿਉਂਕਿ ਆਂਹਦੇ ਆ ਕਿ ਇਹ ਦਿਨ 10 ਲੱਖ ਦਾ ਏਜੰਡਾ ਦਿੰਦੇ ਆ, ਪਰ 20-25 ਲੱਖ ਲੋਕ ਮਰੇ ਨੇ, ਜਿਹੜੇ ਉੱਧਰ ਨੂੰ ਜਾਂਦੇ ਤੇ ਇੱਧਰ ਨੂੰ ਆਉਂਦੇ। ਉਹਨਾਂ ਦੇ ਜਿਨ੍ਹਾਂ ਦੇ ਮਰੇ ਨੇ, ਜਦੋਂ ਇਹਨਾਂ ਦਿਨਾਂ 'ਚ ਸਾਡੇ ਬਜ਼ੁਰਗ ਜਿਹੜੇ ਨੇ, ਉਹਨਾਂ ਕੋਲ ਜਾਈਦਾ, ਉਹ ਰੋਣ ਡਏ ਹੁੰਦੇ ਆ ਵੀ ਅੱਜ ਦੇ ਦਿਨ ਸਾਡਾ ਇੰਨਾ ਨੁਕਸਾਨ ਹੋਇਆ। ਇਹ ਆਜ਼ਾਦੀ ਤੇ ਮਨਾਉਣੀ ਹੈ ਗੁਜਰਾਤੀਆਂ ਨੂੰ, ਜਿਨ੍ਹਾਂ ਨੇ ਇੱਕ ਸ਼ਹੀਦੀ ਨਹੀਂ ਦਿੱਤੀ, ਇੱਕ ਬੰਦੇ ਨੇ ਜੇਲ੍ਹ ਨਹੀਂ ਕੱਟੀ, ਇੱਕ ਬੰਦਾ ਉਹਨਾਂ ਦਾ ਫੌਜ 'ਚ ਨਹੀਂ ਹੈਗਾ ਤੇ ਦੇਸ਼ ਤੇ ਉਹ ਰਾਜ ਕਰਨ ਡਏ ਆ।
ਸਟੇਜ ਤੇ ਬਹੁਤ ਹੀ ਸਤਿਕਾਰਯੋਗ ਬੈਠੇ ਹੋਏ ਮੈਂਬਰ ਸਾਹਿਬਾਨ ਅਤੇ ਅੱਗੇ ਪੰਡਾਲ 'ਚ ਬੈਠੇ ਹੋਏ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਆਜ਼ਾਦੀ ਦਿਵਸ ਦੀ, ਕਿਉਂਕਿ ਇਹਦੇ ਵਾਸਤੇ ਸਾਰੇ ਵੀਰਾਂ ਨੇ ਦੱਸਿਆ ਕਿ ਲੰਬਾ ਇਤਿਹਾਸ ਕੁਰਬਾਨੀਆਂ ਭਰਿਆ ਹੈ, ਪਰ ਇਹਦੇ 'ਚ ਹਰ ਇੱਕ ਦਾ ਸੋਚਣ ਦਾ ਤਰੀਕਾ ਵੱਖਰਾ ਹੈ, ਕਿਉਂਕਿ ਅਸੀਂ ਸਾਰੇ ਕੋਈ ਵੱਖਰੀ ਵੱਖਰੀ ਕਿਤਾਬ ਪੜ੍ਹਦੇ ਹਾਂ, ਕੋਈ ਅਖਬਾਰ ਪੜ੍ਹਦੇ ਹਾਂ ਤੇ ਉਹਦੇ ਸਾਡੇ ਕੋਈ ਅਨੁਭਵ ਹੁੰਦੇ ਨੇ, ਕੁਛ ਅਸੀਂ ਚੀਜ਼ਾਂ ਨੋਟ ਕਰਦੇ ਹਾਂ। ਥੋੜ੍ਹੇ ਦਿਨ ਹੋਏ ਨੇ, ਜੇ ਕੋਈ ਬਾਅਦ ਵਿੱਚ ਕੋਈ ਵੀਰ ਮੇਥੋਂ ਪੁੱਛਣਾ ਚਾਹੂ, ਮੈਂ ਦੱਸ ਦੂੰਗਾ ਵੀ ਕਿਹੜਾ ਸੋਰਸ ਹੈ। ਕਾਫੀ ਸਾਲ ਪਹਿਲਾਂ, 70-80 ਸਾਲ ਪਹਿਲਾਂ ਅਮਰੀਕਾ ਨੇ ਇੱਕ ਸਕੀਮ ਲਾਈ, ਫੰਡ ਕ੍ਰੀਏਟ ਕੀਤੇ ਨੇ, ਜਿੱਥੇ ਨਸ਼ੇ ਬਣ ਰਹੇ ਨੇ, ਉਹ ਇੰਡੀਆ 'ਚ ਆ ਰਹੇ ਨੇ। ਫਿਰ ਜਿਹੜੀ ਚਾਕਲੇਟ ਉੱਥੇ ਬਣਦੀ ਹੈ, ਉਹਦੇ 'ਚ ਨਸ਼ਾ ਪੈ ਰਿਹਾ ਹੈ, ਸੰਤਰਿਆਂ ਦੇ ਵਿੱਚ ਪੈ ਰਿਹਾ ਹੈ। ਫਿਰ ਉਹਨਾਂ ਦਾ ਟਾਰਗੇਟ ਜਿਹੜਾ ਹੈ ਵੱਡੇ ਕੰਟਰੀ ਅਮਰੀਕਾ ਦਾ, ਜਿਹੜਾ ਉਹਨਾਂ ਦੇ ਸਾਹਮਣੇ ਖਲੋਵੇਗਾ, ਉੱਭਰਨ ਦੀ ਕੋਸ਼ਿਸ਼ ਕਰੇਗਾ, ਉਹਨੂੰ ਮਿੱਟੀ 'ਚ ਮਿਲਾ ਦੇਣਗੇ। ਬੜੇ ਦੇਸ਼ ਇਰਾਨ, ਅਫਗਾਨਿਸਤਾਨ, ਉਹਨਾਂ ਨੇ ਵਗੈਰਾ, ਕਾਫੀ ਗਿਣਤੀ ਹੈ ਜਿਨ੍ਹਾਂ ਨੂੰ ਉਹਨਾਂ ਨੇ ਮਲੀਆਮੇਟ ਕਰਤਾ। ਪੜ੍ਹੀ ਤੇ ਸੁਣ ਕੇ ਮੈਨੂੰ ਫਿਰ ਵਿਸ਼ਵਾਸ ਹੋ ਗਿਆ ਵੀ ਅਕਾਲੀ ਸਰਕਾਰ ਨਸ਼ਾ ਨਾ ਡੱਕ ਸਕੀ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਮੁੱਖ ਮੰਤਰੀ ਨੇ ਬਣਨ ਤੋਂ ਪਹਿਲਾਂ ਵੀ ਮੈਂ ਮੇਟ ਦਾਂਗਾ, ਨਹੀਂ ਮਿਟਿਆ। ਨਵੀਂ ਸਰਕਾਰ ਆ ਗਈ ਹੈ, 2-2.5 ਸਾਲ ਹੋ ਗਏ ਨੇ, ਨਸ਼ਾ ਨਹੀਂ ਮੁੱਕਿਆ, ਕਿਉਂਕਿ ਉਹ ਜਿੱਥੋਂ ਪੈਦਾ ਹੋ ਰਿਹਾ, ਉਹ ਬੜੀ ਦੂਰੋਂ ਹੋ ਰਿਹਾ ਹੈ, ਉੱਥੋਂ ਤੱਕ ਇਹਨਾਂ ਦੀ ਪਹੁੰਚ ਨਹੀਂ ਹੈ। ਸਾਲ ਦੀ ਮੇਰੀ ਉਮਰ ਹੋ ਗਈ ਹੈ। ਅਸੀਂ ਦਰਖਤ ਲਾਉਣੇ ਨਵੇਂ, ਮੈਂ ਸਵੇਰੇ ਜਦ ਸੈਰ ਕਰਕੇ ਆਉਣਾ, ਯੋਗ ਕਰਕੇ ਆਉਣਾ, ਮੈਂ ਦੋ ਅਖਬਾਰਾਂ, ਉਹਨਾਂ ਨੂੰ ਗੰਦ ਨਾ ਲੱਗਾ ਹੋਵੇ, ਜਿਹੜੀਆਂ ਰੁਲਦੀਆਂ ਫਿਰਦੀਆਂ ਨੇ, ਇੱਕ ਜਾਂ ਦੋ ਚੁੱਕ, ਸੜ ਜਾਂਦੇ ਨੇ, ਗਲ ਜਾਂਦੇ ਨੇ। ਅਸੀਂ ਸਾਰਾ ਸਾਲ ਦਰਖਤ ਜਿਹੜੇ ਲੱਗੇ ਉਹਨਾਂ ਦੀ ਰੱਖਿਆ ਕਰੀਏ, ਉਹ ਗੱਤਾ ਕਾਗਜ਼ ਜਿਹੜਾ ਵਾਪਸ ਜਾਵੇਗਾ ਫੈਕਟਰੀਆਂ 'ਚ। ਆਈ ਜਾ, ਕਦਮ ਕਦਮ ਬੜ੍ਹਾਏ ਜਾ, ਖੁਸ਼ੀ ਕੇ ਗੀਤ ਗਾਏ ਜਾ, یہ زندگی ہے قوم کی، تو قوم پہ لٹائے جا۔ ਵਾਈਂਡ ਅਪ ਕਰਤਾ ਜੀ, ਧੰਨਵਾਦ, ਸਮੇਂ ਦੇ ਮੁਤਾਬਕ।
ਮਾਨਯੋਗ ਪ੍ਰਧਾਨਗੀ ਮੰਡਲ ਤੇ ਸੀਨੀਅਰ ਸਿਟੀਜ਼ਨ ਫੋਰਮ ਦੇ ਸਮੂਹ ਮੈਂਬਰਾਂ ਸਾਹਿਬ, ਆਪਾਂ ਹਰ ਸਾਲ ਦੀ ਤਰ੍ਹਾਂ 15 ਅਗਸਤ ਦਾ ਦਿਨ ਆਜ਼ਾਦੀ ਦੇ ਦਿਨ ਵਜੋਂ ਇਸੇ ਹੀ ਪਾਰਕ ਦੇ ਵਿੱਚ ਸਾਰੇ ਸਾਥੀ ਇਕੱਠੇ ਹੋ ਕੇ ਮਨਾਉਂਦੇ ਆ। ਅੱਜ ਸਾਡੇ ਕੋਲ ਸਾਥੀ ਕੋਈ ਸਿਹਤ ਠੀਕ ਨਾ ਹੋਣ ਕਰਕੇ ਪੰਜ ਚਾਰ ਸਾਥੀ, ਦੋ ਸਾਡੇ ਸਾਥੀ ਹਿਮਾਚਲ ਗਏ ਆ ਤੇ ਸਾਡੇ ਸਾਥੀ ਜਿਹੜੇ ਆ ਉਹ ਥੋੜ੍ਹੇ ਜਿਹੇ ਘੱਟ ਆ ਸਕਦੇ। ਮੇਰੇ ਤੋਂ ਪਹਿਲਾਂ ਤੁਹਾਡੇ ਨਾਲ ਸ਼ਰਮਾ ਜੀ ਨੇ ਵਿਚਾਰ ਸਾਂਝੇ ਕੀਤੇ, ਮਾਸਟਰ ਅਮਰੀਕ ਸਿੰਘ ਹੋਣਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਆ। ਕਿਉਂਕਿ ਸਾਡੇ ਕੋਲ ਸਾਰਾ ਸਿਟੀਜ਼ਨ ਫੋਰਮ ਬੈਠਾ ਵਾ, ਇਹਦੇ ਵਿੱਚ ਵੱਖ-ਵੱਖ ਵਿਚਾਰਧਾਰਾ ਦੇ ਬੜੇ ਇੰਡੀਵਿਜੂਅਲ ਤੌਰ ਦੇ ਉੱਤੇ ਬੜੇ ਇੰਟੈਲੀਜੈਂਸੀਆ ਦੇ ਬੰਦੇ ਬੈਠੇ ਆ, ਜਿਹੜੇ ਇਸ ਸਾਰੇ ਆਪਣਾ ਕਿਰਿਆ ਕਰਮ ਨੂੰ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ, ਦੇਸ਼ ਪੱਧਰ ਤੇ, ਸਟੇਟ ਪੱਧਰ ਤੇ ਕੀ ਵਾਪਰ ਰਿਹਾ, ਇਹਨਾਂ ਸਾਰੀਆਂ ਘਟਨਾਵਾਂ ਨੂੰ ਬੜੀ ਬਰੀਕੀ ਨਾਲ ਜਾਣਦੇ ਆ ਔਰ ਉਹਨਾਂ ਨੇ ਆਪਣੇ ਆਪਣੇ ਪੱਧਰ ਤੇ ਇਹਦਾ ਐਨਾਲਾਈਜ਼ ਵੀ ਕੀਤਾ। ਜਿਹੜੀਆਂ ਫੋਰਨ ਪਾਲਿਸੀਆਂ ਵੇਖੋ, ਅਮਰੀਕਾ ਵਰਗੇ ਮੁਲਕ, ਆਪਾਂ ਇਹ ਨਹੀਂ ਕਹਿ ਸਕਦੇ, ਸਾਰੇ ਕਹੀ ਜਾਂਦੇ, ਦੇਖੋ ਜੀ ਅਮਰੀਕਾ ਨੇ ਬੇੜਾ ਗਰਕ ਕਰਤਾ, ਬੜੀ ਵੱਡੀ ਪਾਵਰ ਆ, ਰਸ਼ੀਆ ਬੜੀ ਵੱਡੀ ਪਾਵਰ ਆ, ਚਾਈਨਾ ਬੜੀ ਵੱਡੀ ਪਾਵਰ ਆ, ਜਿਹਨੂੰ ਮਰਜ਼ੀ ਧਵਸਤ ਕਰ ਦੇਣਗੇ। ਆਪਾਂ ਤਜਰਬੇ ਦੇ ਤੌਰ ਤੇ ਵੇਖਿਆ, ਹਰ ਥਾਂ ਤੇ ਛਿੱਤਰ ਹੀ ਖਾ ਗਏ ਆ। ਤੁਸੀਂ ਤਹਿ ਦਿਲੋਂ ਧੰਨਵਾਦੀ ਆ। ਬਾਕੀ ਜਿਹੜੇ ਸਾਥੀ ਅੱਜ ਕੋਈ ਮਜਬੂਰੀ 'ਚ ਨਹੀਂ ਆਏ, ਠੀਕ ਆ, ਉਹਦੇ ਤੋਂ ਬਿਨਾਂ ਜਿਹੜੇ ਵੀ ਸਾਡੇ ਸਾਥੀ ਹੋਰ ਮਤਲਬ ਸਾਡੇ ਇਸ ਮੰਚ ਤੋਂ ਬਾਹਰ ਆ, ਆਪਾਂ ਉਹਨਾਂ ਨੂੰ ਇੱਥੇ ਲਿਆ ਕੇ ਆਪਣੇ ਵਿਚਾਰ ਸਾਂਝੇ ਕਰੀਏ ਔਰ ਉਹਨਾਂ ਨੂੰ ਲਾਗੂ ਕਰੀਏ। ਹਰ ਚੀਜ਼ ਲਾਗੂ ਕਰੋ, ਜਿੱਤ ਤੁਹਾਡੀ ਹੋਏਗੀ। ਜਿੱਤ ਸਦਾ ਜਨਤਾ ਦੀ ਹੋਈ ਆ, ਆਉਣ ਵਾਲੇ ਸਮੇਂ 'ਚ ਵੀ ਸਦਾ ਜਿੱਤ ਜਨਤਾ ਦੀ ਹੋਏਗੀ। ਸਾਰਿਆਂ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਹਾਂ, ਮੈਂ ਜੋਗਿੰਦਰ ਸਿੰਘ ਸੋਢੀ, ਪ੍ਰਧਾਨ ਗ੍ਰੀਨਫੀਲਡ ਵੈਲਫੇਅਰ ਐਸੋਸੀਏਸ਼ਨ, ਮਜੀਠਾ ਰੋਡ ਅੰਮ੍ਰਿਤਸਰ, ਤੇ ਬਾਕੀ ਮੇਰੇ ਸਾਰੇ ਸਾਥੀ ਸਾਹਿਬਾਨ। ਅੱਜ ਅਸੀਂ 15 ਅਗਸਤ ਦੇ ਸਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਆਪਣੀ ਰੈਗੂਲਰ ਮੀਟਿੰਗ ਸੱਦੀ ਸੀ। ਉਹਦੇ ਵਿੱਚ ਸਮੂਹ ਸੀਨੀਅਰ ਸਿਟੀਜ਼ਨ ਮੈਂਬਰ, ਉਹਨਾਂ ਦੇ ਉਹ ਅਹੁਦੇਦਾਰ ਇਸ ਮੀਟਿੰਗ ਦੇ ਵਿੱਚ ਸਾਰੇ ਸ਼ਾਮਲ ਹੋਏ। ਬੜੇ ਵੱਡੇ ਪੱਧਰ ਤੇ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ, ਦੇਸ਼ ਅਤੇ ਸਟੇਟ ਦੇ ਵਿੱਚ ਜਿਹੜੀਆਂ ਵੱਖ-ਵੱਖ ਵਾਪਰ ਰਹੀਆਂ ਘਟਨਾਵਾਂ, ਉਹਨਾਂ ਦਾ ਮਤਲਬ ਜਿਹੜਾ ਵਾ ਬੜੇ ਖੁੱਲ੍ਹੇਆਮ ਜਿਹੜਾ ਵਾ ਉਹ ਸ਼ਰੇਆਮ ਵਿਚਾਰ ਕੀਤਾ ਗਿਆ। ਇਹਦੇ ਵਿੱਚ ਪੰਜਾਬ ਸਰਕਾਰ ਕੋਲੋਂ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਤੇ ਵੈਲਫੇਅਰ ਐਸੋਸੀਏਸ਼ਨ ਨੇ ਇਸ ਗੱਲ ਦੀ ਮੰਗ ਕੀਤੀ ਆ ਭਈ ਸਰਕਾਰ ਜਾਣ ਬੁੱਝ ਕੇ ਆਪਣਾ ਮੁਲਾਜ਼ਮਾਂ ਕੋਲੋਂ ਬੇੜਾ ਗਰਕ ਕਰਵਾ ਰਹੀ ਆ। ਐਡੀ ਵੱਡੀਆਂ ਆਰਗੇਨਾਈਜੇਸ਼ਨਾਂ ਔਰ ਪੰਜਾਬ ਵਿੱਚ ਇੰਨੀ ਸਟਰੈਂਥ ਹੋਣ ਦੇ ਬਾਵਜੂਦ ਪੰਜਾਬ ਦੇ ਮੁਲਾਜ਼ਮਾਂ ਨੂੰ ਉਹ ਸੂਬੇ ਜਿਹੜੇ ਪੰਜਾਬ ਤੋਂ ਬੜੇ ਘੱਟ ਸਕੇਲ ਲੈਂਦੇ ਸੀ ਤੇ ਘੱਟ ਭੱਤੇ ਲੈਂਦੇ ਸੀ, ਉਹ ਸੂਬੇ ਅੱਜ ਪੰਜਾਬ ਨਾਲੋਂ ਬੜੇ ਵੱਡੇ ਪੱਧਰ ਤੇ ਵੱਧ ਭੱਤੇ ਤੇ ਵੱਧ ਡੀਏ ਤੇ ਵੱਧ ਸਹੂਲਤਾਂ ਮਾਣ ਰਹੇ ਆ। ਤੇ 2016 ਤੋਂ ਲੈ ਕੇ ਅੱਜ 24, 8 ਸਾਲ ਹੋ ਗਏ ਆ, ਭਾਵੇਂ ਕੋਈ ਵੀ ਸਰਕਾਰ ਆਈ ਆ, ਉਹਨੇ ਮੁਲਾਜ਼ਮਾਂ ਨਾਲ, ਜਿਹੜੇ ਕਿ ਆਪਣੀ ਹੱਕ ਹਲਾਲ ਦੀ ਕਮਾਈ ਵਿੱਚੋਂ ਬੜੇ ਵੱਡੇ ਪੱਧਰ ਦੇ ਉੱਤੇ ਇਨਕਮ ਟੈਕਸ ਤੋਂ ਇਲਾਵਾ ਹੋਰ ਸਾਰੇ ਟੈਕਸ ਪੇ ਕਰਦੇ ਆ ਔਰ ਉਹ ਸਾਰੀਆਂ ਤਨਖਾਹਾਂ ਟੈਕਸਾਂ 'ਚ ਹੀ ਨਿਕਲ ਜਾਂਦੀਆਂ, ਉਹ ਉਹਨਾਂ ਦੇ ਈਵਨ then ਜਿਹੜੇ ਬਕਾਏ ਤੇ ਜਿਹੜੇ ਡੀਏ ਤੇ ਦੂਜੇ ਭੱਤੇ ਆ, ਉਹ ਨੱਪ ਕੇ ਬੈਠੀ ਆ। ਸਰਕਾਰ ਇਹ ਗੱਲ ਮਤ ਸੋਚੇ ਕਿ ਜੇਕਰ ਇਹ ਇਸੇ ਤਰ੍ਹਾਂ ਮੁਲਾਜ਼ਮ ਵਰਗ ਨਾਲ ਜਾਂ ਪੈਨਸ਼ਨ ਨਾਲ ਇਹੋ ਜਿਹਾ ਵਿਵਹਾਰ ਰੱਖੇਗੀ ਤੇ ਇਹ ਸਰਕਾਰ ਦੁਬਾਰਾ ਲੱਭੇਗੀ ਬਿਲਕੁਲ। ਮਤਲਬ ਸਾਡੀ ਭਗਵੰਤ ਸਿੰਘ ਮਾਨ ਨੂੰ ਚੇਤਾਵਨੀ ਆ, ਮੁੱਖ ਮੰਤਰੀ ਨੂੰ, ਕਿ ਜਿੰਨਾ ਚਿਰ ਤੱਕ ਇਹ ਮੁਲਾਜ਼ਮ ਤੇ ਪੈਨਸ਼ਨਰ ਉਹਨਾਂ ਦੇ ਭੱਤੇ ਤੇ ਉਹਨਾਂ ਦੇ ਬਣਦੇ ਤਨਖਾਹ ਸਕੇਲ ਦੂਜੇ ਸਟੇਟਾਂ ਨਾਲੋਂ ਵੱਧ ਜੋ ਪਹਿਲਾਂ ਸਾਡਾ ਸਟੇਟਸ ਸੀ, ਜੇ ਉਹਨੂੰ ਮੇਨਟੇਨ ਨਹੀਂ ਕਰਦੀ, ਅਸੀਂ ਇਹਦਾ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਦੂਜੇ ਨੰਬਰ ਤੇ ਕਾਰਪੋਰੇਸ਼ਨ ਦੇ ਬਹੁਤ ਮੰਦਾ ਹਾਲ ਆ। ਕਾਰਪੋਰੇਸ਼ਨ ਸਮੁੱਚੇ ਵਾਸੀਆਂ ਕੋਲੋਂ ਆਪਣਾ ਪਾਣੀ ਦੇ ਬਿੱਲ, ਸੀਵਰੇਜ ਦੇ ਬਿੱਲ, ਆਪਣਾ ਸਫਾਈ ਦੇ ਬਿੱਲ, ਸਾਰੇ ਬਿੱਲ ਵਸੂਲ ਰਹੀ ਆ ਔਰ ਸਾਰਾ ਠੇਕਾ ਸਿਸਟਮ ਕਰਕੇ ਤੇ ਸਾਰੀਆਂ ਸਹੂਲਤਾਂ ਤੋਂ ਲੋਕਾਂ ਨੂੰ ਵਾਂਝਿਆ ਰੱਖਿਆ। 6-6 ਮਹੀਨੇ ਹੋ ਗਏ ਆ, ਕਿਤੇ ਪਾਣੀ ਨਹੀਂ ਆਉਣ ਡਿਆ। ਜਿਹੜੇ ਸਫਾਈ ਵਾਲੇ ਆ, ਉਹ ਕੂੜਾ ਚੁੱਕਣ ਦੀ ਬਜਾਏ ਕਿਤੇ 6 ਦਿਨਾਂ ਬਾਅਦ ਆਉਂਦੇ ਆ, ਕਿਤੇ 7 ਦਿਨਾਂ ਬਾਅਦ ਆਉਂਦੇ ਆ। ਉਧਰੋਂ ਬਰਸਾਤ ਦਾ ਮੌਸਮ ਹੈ, ਲੋਕਾਂ ਦੇ ਘਰਾਂ ਦੇ ਵਿੱਚ ਜਦੋਂ ਬੋ ਮਾਰਦਾ ਕੂੜਾ ਇਕੱਠਾ ਹੁੰਦਾ, ਉਹ ਇਸ ਗੱਲ ਲਈ ਮਜਬੂਰ ਹੁੰਦੇ ਆ ਵੀ ਉਹ ਆਪਣੇ ਘਰ ਤੋਂ ਕੂੜਾ ਚੁੱਕ ਕੇ ਕਿਸੇ ਸੜਕ ਦੇ ਉੱਤੇ ਸੁੱਟ ਦਿੰਦੇ ਆ ਔਰ ਉਹਦੇ ਨਾਲ ਸਮੁੱਚੇ ਸ਼ਹਿਰ ਦਾ ਜਿਹੜਾ ਮਾਹੌਲ ਆ ਤੇ ਜਿਹੜਾ ਬਦਬੂਦਾਰ ਜਿਹੜਾ ਉਹ ਐਟਮੋਸਫੀਅਰ ਬਣਿਆ ਪਿਆ। ਇਹਦੇ ਵਾਸਤੇ ਕਮਿਸ਼ਨਰ ਜ਼ਿੰਮੇਵਾਰ ਆ, ਇਹਦੇ ਵਾਸਤੇ ਹਲਕਾ ਵਿਧਾਇਕ ਸਾਰੇ ਹੀ ਅੰਮ੍ਰਿਤਸਰ ਦੇ ਜਿੰਨੇ ਚਾਰੇ ਪੰਜੇ ਦੇ ਪੰਜੇ ਜਿਹੜੇ ਜ਼ਿੰਮੇਵਾਰ ਆ। ਔਰ ਜੇ ਇਹਨਾਂ ਇਹਦੇ ਵਿੱਚ ਤਬਦੀਲੀ ਨਾ ਲਿਆਂਦੀ ਤੇ ਕਾਰਪੋਰੇਸ਼ਨ ਦਾ ਵਿਰੋਧ ਮੀਡੀਆ ਦੇ ਵਿੱਚ ਤੇ ਦੂਜੇ ਵਿੱਚ ਸ਼ਰੇਆਮ ਕੀਤਾ ਜਾਊਗਾ। ਅਸੀਂ ਇਹ ਤੋਂ ਪਹਿਲਾਂ ਵੀ ਕਮਿਸ਼ਨਰ ਸਾਹਿਬ ਨੂੰ ਪਾਣੀ ਦੀ ਸਮੱਸਿਆ ਬਾਰੇ, ਸਫਾਈ ਦੀ ਸਮੱਸਿਆ ਬਾਰੇ ਮਿਲੇ ਆ। ਇਹ ਸਾਰੇ ਇਹਨਾਂ ਲੋਕਾਂ ਦੇ ਨਾਲ ਰਲੇ ਆ, ਇਹਨਾਂ ਸਾਰੇ ਠੇਕੇਦਾਰਾਂ ਨਾਲ ਰਲੇ ਆ, ਮਹੀਨੇ ਆਉਣ ਡਏ ਆ। ਇਹ ਗੱਲ ਸੁਣ ਕੇ ਮਤਲਬ ਅਸੀਂ ਇੱਥੇ ਆਪਣਾ ਐਕਸੀਅਨ ਮਨਜੀਤ ਸਿੰਘ ਸਾਡੇ ਕੋਲ ਮੌਕੇ ਤੇ ਆਇਆ, ਅਸੀਂ ਉਹਨੂੰ ਹਾਲਾਤ ਵਿਖਾਏ, ਐਸਡੀਓ ਸੱਦਿਆ, ਜੇਈ ਸੱਦੇ, ਸਾਰੇ ਸੱਦੇ। ਉਹਨਾਂ ਨੂੰ ਪਤਾ ਹੀ ਨਹੀਂ ਲੋਕਾਂ ਨੂੰ ਪਾਣੀ ਮਿਲਦਾ ਕਿ ਨਹੀਂ ਮਿਲਦਾ। ਦੱਸੋ ਕਾਹਦੇ ਅਫਸਰ ਆ?
ਆਪਣੇ ਦਫ਼ਤਰ ਦੇ ਵਿੱਚ ਬੈਠੇ ਉਹਨਾਂ ਨੂੰ ਇੱਕੋ ਕੰਮ ਹੈ ਵੀ ਆਪਣੀਆਂ ਤਨਖਾਹਾਂ ਲੈਣੀਆਂ, ਤੇ ਦੂਜਾ ਕੰਮ ਇਹ ਰਹਿ ਗਿਆ ਵੀ ਆਪਣੇ ਮਹੀਨੇ ਇਕੱਠੇ ਕਰਨੇ ਵੀ ਕਿਹਦੇ ਕੋਲ ਪੈਸੇ ਆਏ ਤੇ ਕਿਹਦੇ ਕੋਲ ਨਹੀਂ ਆਏ। ਇਹੋ ਹੀ ਕੰਮ ਉਹਨਾਂ ਕੋਲੋਂ ਰਹਿ ਗਿਆ। ਸੋ ਇਸ ਕਰਕੇ ਸਾਡੀ ਚੇਤਾਵਨੀ ਹੈ ਫਿਰ ਅੱਜ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਕਿ ਜੇ ਤੁਸੀਂ ਪਾਣੀ ਸਹੂਲਤਾਂ ਨਹੀਂ ਦੇਣੀਆਂ, ਤੁਸੀਂ ਸਫਾਈ ਦਾ ਇੰਤਜ਼ਾਮ ਨਹੀਂ ਕਰਨਾ, ਤੇ ਤੁਸੀਂ ਇੱਥੇ ਬੈਠੇ ਕਾਹਦੇ ਲਈ ਜੋ? ਤੁਸੀਂ ਵੀ ਆਪੋ ਆਪਣੇ ਘਰਾਂ ਨੂੰ ਚਲੋ। ਜੋ ਲੋਕ ਅੱਗੇ ਕੂੜਾ ਸੜਕਾਂ ਤੇ ਸੁੱਟੀ ਜਾਂਦੇ, ਹੋਰ ਸੁੱਟੀ ਜਾਣਗੇ, ਹੋਰ ਇਸ ਤੋਂ ਵੱਧ ਕੀ ਹੋਏਗਾ? ਜਦੋਂ ਲੋਕੀ ਪੇ ਕਰਨ ਡਏ ਆ, ਲੋਕੀ ਪੈਸੇ ਦੇਣ ਡਏ ਆ, ਤੇ ਉਹ ਪੈਸਾ ਜਾਂਦਾ ਕਿੱਥੇ? ਵੱਲੋਂ ਜਿਹੜੇ ਪ੍ਰਾਪਰਟੀ ਟੈਕਸ ਤੇ ਦੂਜੇ ਟੈਕਸਾਂ ਦਾ ਲੋਡ ਲੋਕਾਂ ਦੇ ਉੱਤੇ ਪਾਇਆ ਜਾ ਰਿਹਾ, ਨਿੱਤ ਨਵੇਂ ਕਾਨੂੰਨ ਬਣਾਏ ਜਾ ਰਹੇ ਆ, ਉਹਦੇ ਵਿੱਚ ਸਭ ਤੋਂ ਵੱਧ ਜਿਹੜੀ ਅਫੈਕਟਡ ਹੈ ਉਹ ਮਿਡਲ ਕਲਾਸ ਤੇ ਮੁਲਾਜ਼ਮ ਹੈ, ਜਿਹੜੇ ਆਲਰੇਡੀ ਜਿਹੜੇ ਆ ਉਹ ਟੈਕਸ ਪੇ ਕਰਦੇ ਆ। ਕੋਲੋਂ ਵੀ ਇਹ ਜਿੰਨੇ ਗਲਤ ਕਾਨੂੰਨ ਸਮੇਂ-ਸਮੇਂ ਦੇ ਪ੍ਰਾਪਰਟੀ ਦੇ ਦੂਜੇ ਤੀਜੇ ਇਹ ਲੋਕਾਂ ਤੇ ਥੋਪ ਰਿਹਾ, ਉਹਨੂੰ ਵਾਪਸ ਲੈਣ ਤੇ ਲੋਕਾਂ ਨੂੰ ਜਿਹੜਾ ਸੁੱਖ ਦਾ ਸਾਹ ਆਵੇ, ਇਹ ਸਾਡੀ ਮੰਗ।